ਸਾਰੇ ਮਸੀਹ ਭੈਣਾਂ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਅੱਜ ਦਾ ਜਿਹੜਾ ਸੰਦੇਸ਼ ਹੈ, ਮੈਂ ਕਹਿਣਾ ਚਾਹੁੰਦਾ, ਮਸੀਹੋ ਜਾਗੋ, ਕ੍ਰਿਸਚਨੋ ਜਾਗੋ, ਯਿਸੂ ਮਸੀਹ ਦੀਆਂ ਕੀਤੀਆਂ ਹੋਈਆਂ ਭਵਿੱਖਬਾਣੀਆਂ ਨੂੰ ਪੂਰਾ ਅੰਤਰ ਧਿਆਨ ਕਰ ਲਓ। ਜੇ ਤੁਸੀਂ ਪਿਛਲੇ ਦਿਨਾਂ ਵਿੱਚ ਕੋਈ ਅਣਗਹਿਲੀ ਕੀਤੀ ਆ ਤਾਂ ਹੁਣ ਆਪਣੇ ਆਪ ਨੂੰ ਜਾਗਰਤ ਕਰ ਲਓ, ਕਿਉਂਕਿ ਅਸੀਂ ਇੱਕ ਦਿਨ ਬਹੁਤ ਵੱਡੀ ਉਲਝਣ 'ਚ ਫਸਣ ਵਾਲੇ ਹਾਂ, ਕਿਉਂਕਿ ਰੱਬ ਨੇ ਸਾਨੂੰ ਸਾਰੇ ਭੇਤ ਬਖਸ਼ੇ, ਸਾਰੀਆਂ ਗੱਲਾਂ ਸਾਡੇ ਉੱਤੇ ਪ੍ਰਗਟ ਕੀਤੀਆਂ, ਪਰ ਉਹਨਾਂ ਨੂੰ ਅਸੀਂ ਨਾ ਸੁਣੀਆਂ ਹੋਈਆਂ ਮਹਿਸੂਸ ਕਰ ਲਈਆਂ। ਆਓ ਅਸੀਂ ਪਰਮੇਸ਼ਰ ਦੇ ਪਾਕ ਕਲਾਮ 'ਚੋਂ ਦੇਖਦੇ ਹਾਂ ਕਿ ਸਾਡੇ ਪਿਤਾ ਨੇ ਕੀ ਕੁਛ ਕਿਹਾ ਹੈ। ਪਰ ਤੁਸੀਂ ਸੁਆਮੀ ਨਾ ਕਹੋ, ਤੁਹਾਡਾ ਸੁਆਮੀ ਇੱਕ ਹੈ ਔਰ ਤੁਸੀਂ ਸਭੇ ਭਾਈ ਹੋ। ਧਰਤੀ ਉੱਤੇ ਕਿਸੇ ਨੂੰ ਆਪਣਾ ਪਿਤਾ ਨਾ ਆਖੋ, ਕਿਉਂ ਜੋ ਤੁਹਾਡਾ ਪਿਤਾ ਇੱਕ ਹੈ, ਆਕਾਸ਼ ਜਿਹੜਾ ਧਰ ਜਿਹੜਾ ਜਿਹੜਾ ਆਕਾਸ਼ ਉੱਤੇ ਹੈ। ਔਰ ਨਾ ਤੁਸੀਂ ਮਾਲਕ ਕਹਾਓ, ਕਿਉਂ ਜੋ ਤੁਹਾਡਾ ਮਾਲਕ ਵੀ ਇੱਕ ਹੈ, ਅਰਥਾਤ ਮਸੀਹ। ਪਰ ਜਿਹੜਾ ਤੁਹਾਡੇ ਵਿੱਚੋਂ ਹੋਰਨਾਂ ਨਾਲੋਂ ਵੱਡਾ ਹੈ ਸੋ ਤੁਹਾਡਾ ਟਹਿਲੂ ਹੋਵੇ। ਤੇ ਜੋ ਕੋਈ ਆਪਣੇ ਆਪ ਉੱਚਾ ਕਰੇਗਾ ਨੀਵਾਂ ਉੱਚਾ ਕਰੇਗਾ ਸੋ ਨੀਵਾਂ ਕੀਤਾ ਜਾਵੇਗਾ, ਤੇ ਜੋ ਕੋਈ ਆਪਣਾ ਨੀਵਾਂ ਕਰੇਗਾ ਸੋ ਉੱਚਾ ਕੀਤਾ ਜਾਵੇਗਾ। ਯੀਸ਼ੂ ਮਸੀਹ ਨੇ ਇਹ ਸੰਦੇਸ਼ ਸਾਨੂੰ ਚੁਕੰਨੇ ਕਰਨ ਦੇ ਲਈ ਔਰ ਜਾਗਰਤ ਕਰਨ ਲਈ ਦਿੱਤਾ ਹੋਇਆ ਹੈ। ਫਿਰ ਅਸੀਂ ਟਿੱਪਣਾ ਬਾਅਦ 'ਚ ਕਰਾਂਗੇ। ਫਿਰ ਅਸੀਂ ਅੱਗੇ ਦੇਖਦੇ ਹਾਂ ਯੀਸ਼ੂ ਮਸੀਹ, ਕੁਛ ਲੋਕ ਕਹਿ ਦਿੰਦੇ ਆ ਕਿ ਪਿਤਾ ਕਹਿਣਾ ਬਾਈਬਲ 'ਚ ਲਿਖਿਆ ਹੋਇਆ, ਅਸੀਂ ਉਸ 'ਤੇ ਵਿਚਾਰ ਕਰਾਂਗੇ। ਪਿਤਾ ਕਹਿਣਾ ਅੱਗੇ ਲਿਖਿਆ ਯੂਹੰਨਾ ਦੀ ਅੰਜੀਲ ਦਸ ਅਧਿਆਇ 'ਤੇ ਯੀਸ਼ੂ ਮਸੀਹ ਕਹਿੰਦਾ, ਸਭ ਜਿੰਨੇ ਮੇਥੋਂ ਪਹਿਲੇ ਆਏ ਸੋ ਚੋਰ ਅਤੇ ਡਾਕੂ ਹਨ, ਪਰ ਭੇਡਾਂ ਨੇ ਉਹਨਾਂ ਦੀ ਨਾ ਸੁਣੀ। ਉਹ ਬੂਹਾ ਮੈਂ ਹਾਂ, ਜਿਹੜਾ ਮੇਰੇ ਥਾਣੀ ਜੇ ਵੜੇ ਤਾਂ ਉਹ ਬਚਾਇਆ ਜਾਵੇਗਾ ਤੇ ਅੰਦਰ ਬਾਹਰ ਆਇਆ ਜਾਇਆ ਕਰੇਗਾ ਤੇ ਚਾਰਾ ਪਾਵੇਗਾ। ਇਹ ਯਿਸੂ ਮਸੀਹ ਨੇ ਕਿਹਾ ਕਿ ਸਵਰਗ ਦਾ ਦਰਵਾਜ਼ਾ ਮੈਂ ਹਾਂ, ਜਿਹੜਾ ਮੇਰੇ ਤੋਂ ਪਹਿਲੇ ਆਏ ਉਹ ਚੋਰ ਅਤੇ ਡਾਕੂ ਸਨ। ਜੇ ਕੋਈ ਪਿਛਲੇ ਨੇਮ ਦੇ ਵਿੱਚੋਂ ਕੋਈ ਕਹੇ ਮੈਂ ਪਿਤਾ ਲਿਖਿਆ ਹੋਇਆ ਹੈ, ਲਿਖਿਆ ਹੈ, ਪਿਤਾ ਹੀ ਨਹੀਂ ਲਿਖਿਆ, ਪ੍ਰਭੂ ਵੀ ਲਿਖਿਆ ਹੈ। ਮੇਰੇ ਪ੍ਰਭੂ, ਇਹ ਸਭ ਕੁਛ ਤੁਹਾਡਾ ਹੀ ਆ। ਮਨੁੱਖ ਜਿੰਨੀ ਸਾਨੂੰ ਮਰਜ਼ੀ ਉਮਤਾ ਦੇਵੇ, ਮਨੁੱਖ ਜਿੰਨਾ ਮਰਜ਼ੀ ਸਾਨੂੰ ਮਰਜ਼ੀ ਸਾਡਾ ਆਦਰ ਕਰੇ, ਪਰ ਅਸੀਂ ਆਪਣੇ ਖੁਦਾ ਦਾ ਆਦਰ ਘਟਣ ਨਹੀਂ ਦੇਣਾ। ਉਹ ਬਥੇਰੇ ਲੋਕ ਸਾਨੂੰ ਵੀ ਕਹਿੰਦੇ ਆ, ਲੇਕਿਨ ਅਸੀਂ ਕਹਿੰਦੇ ਨਹੀਂ ਨਹੀਂ ਨਹੀਂ, ਅਸੀਂ ਵੀ ਤੁਹਾਡੇ ਵਾਂਗੂ ਦੁੱਖ ਸੁੱਖ ਭੋਗਣ ਵਾਲੇ ਹਾਂ। ਨਬੀਆਂ ਨੇ ਇੱਦਾਂ ਹੀ ਕਿਹਾ। ਸੋ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਵੀ ਨਾ ਤੁਸੀਂ ਮੰਮੀ ਪਾਪਾ ਕਹਾਉਣਾ ਹੈ, ਮਾਲਕ ਨਹੀਂ ਬਣਨਾ। ਮੰਮੀ ਪਾਪਾ ਵਾਲਿਆਂ ਤੋਂ ਸਾਨੂੰ ਬਹੁਤ ਜ਼ਿਆਦਾ ਖਤਰਾ ਜੀ।
ਤੇ ਜੇ ਉਹ ਕਹਿਣ ਮੰਮੀ ਪਾਪਾ ਲਿਖਿਆ ਹੋਇਆ, ਤਾਂ ਫਿਰ ਕਹਿੰਦਾ ਜਿਹੜੇ ਮੇਥੋਂ ਆਏ ਪਹਿਲੇ ਚੋਰ ਤੇ ਡਾਕੂ। ਫਿਰ ਯੂਹੰਨਾ ਪੰਦਰਾਂ ਵਿੱਚ ਕਹਿੰਦਾ, ਯਿਸੂ ਨੇ ਫਿਰ ਕਿਹਾ ਪੰਦਰਾਂ ਦੀ ਚੌਦਾਂ ਦੇ ਵਿੱਚ, ਜੇ ਤੁਸੀਂ ਉਹ ਕੰਮ ਕਰੋ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੰਦਾ ਹਾਂ ਤਾਂ ਤੁਸੀਂ ਮੇਰੇ ਮਿੱਤਰ ਹੋ। ਹੁਣ ਤੋਂ ਅੱਗੇ ਤੋਂ ਮੈਂ ਤੁਹਾਨੂੰ ਦਾਸ ਨਹੀਂ ਆਖਾਂਗਾ, ਕਿਉਂ ਜੋ ਦਾਸ ਕੁਝ ਨਹੀਂ ਜਾਣਦਾ ਬਈ ਉਹਦਾ ਮਾਲਕ ਕੀ ਕਰਦਾ ਹੈ, ਪਰ ਮੈਂ ਤੁਹਾਨੂੰ ਮਿੱਤਰ ਕਰਕੇ ਆਖਿਆ ਹੈ, ਕਿਉਂ ਜੋ ਮੈਂ ਮੈਂ ਜੋ ਕੁਝ ਆਪਣੇ ਪਿਤਾ ਕੋਲੋਂ ਸੁਣਿਆ ਸੋ ਸਭ ਕੁਝ ਤੁਹਾਨੂੰ ਦੱਸ ਦਿੱਤਾ। ਸਰਵ ਸ਼ਕਤੀਮਾਨ ਸਾਨੂੰ ਮਿੱਤਰ ਕਹਿੰਦਾ। ਅਜੇ ਉਹਦਾ ਸਾਰਾ ਹੱਕ ਵਾ ਕਿ ਉਹਨੂੰ ਡੈਡੀ ਕਹੀਏ, ਮੰਮੀ ਕਹੀਏ, ਪਾਪਾ ਕਹੀਏ, ਗੋਡ ਕਹੀਏ, ਉਹਨੂੰ ਤਾਂ ਅਸੀਂ ਕਹਿੰਦੇ ਨਹੀਂ। ਮੈਂ ਦੇਖਣਾ ਕਿ ਮੈਂ ਗੁਰਦਾਸਪੁਰ ਦਾ ਹੀ ਹਾਂ ਅਤੇ ਮੈਂ ਗੁਰਦਾਸਪੁਰ ਜਾ ਕੇ ਵੀ ਹਰ ਘਰ ਦੇ ਵਿੱਚ ਯਿਸੂ ਦੀ ਫੋਟੋ ਨਹੀਂ ਲੱਗੀ ਹੋਈ, ਮੰਮੀ ਪਾਪਾ ਦੀ ਲੱਗੀ ਹੋਈ ਆ। ਇਹ ਮੰਮੀ ਪਾਪਾ ਕੋਲੋਂ ਬਚ ਜਾਓ, ਬਚ ਜਾਓ, ਬਚ ਜਾਓ, ਬਚ ਜਾਓ। ਮੰਮੀ ਪਾਪਾ ਅੱਜ ਪਤਾ ਕੀ ਕਹਿਣ ਲੱਗ ਪਿਆ ਨਾ, ਮੈਨੂੰ ਇਹ ਗੱਲ ਰਾਜਿਆਂ ਨੇ ਵੀ ਕਹੀ। ਸੋ ਮੈਂ ਪਹਿਲੇ ਕਹਿਣਾ ਵੀ ਨਾ ਕਹਿੰਦਾ ਮੈਨੂੰ ਕਿਸੇ ਦਾਸ ਦਾ ਪ੍ਰਵਾਹ ਵਾ ਤੇ ਨਾ ਕਿਸੇ ਮਨੁੱਖ ਦਾ ਡਰ ਵਾ ਹੈ। ਸੋ ਖੁਦਾ ਦੇ ਲੋਕ ਇਹ ਗੱਲ ਨਹੀਂ ਕਹਿ ਸਕਦੇ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ ਬਾਰੇ ਕੋਈ ਵੀ ਜਾਣ ਸਕਦਾ ਹੈ ਰੱਬ ਦੇ ਨਾਲ ਗੱਲਬਾਤ ਕਰਕੇ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਜਾਣ ਲਿਆ, ਉਹਦਾ ਦਰਖਤ ਦਾ ਫਲ ਵੀ ਉਸੇ ਤਰ੍ਹਾਂ ਹੀ ਆ ਗਿਆ ਸੀ। ਮੈਂ ਬਹੁਤ ਸਾਰਿਆਂ ਨੂੰ ਜਾਣਿਆ ਵੀ ਇਹ ਵਾਕਿਆ ਹੀ ਪ੍ਰਭੂ ਕਿੰਨੀ ਕੁ ਭਗਤੀ ਕਰਨੀ ਚਾਹੀਦੀ ਆ, ਮਹੀਨੇ ਰੋਜ਼ੇ ਰੱਖਣੇ, ਦੋ ਮਹੀਨੇ ਰੱਖਣੇ ਚਾਹੀਦੇ, ਛੇ ਮਹੀਨੇ ਰੱਖਣੇ ਚਾਹੀਦੇ, ਕਿੰਨੇ ਕੁ ਵਰਤ ਰੱਖਣੇ ਚਾਹੀਦੇ ਆ। ਔਰ ਮੈਂ ਇਸ ਗੱਲ ਨੂੰ ਸਮਝਿਆ ਔਰ ਪਾਇਆ, ਸਾਡੀ ਭਗਤੀ, ਸਾਡੀ ਸ਼ਕਤੀ, ਮੈਂ ਗੀਤ ਵੀ ਲਿਖਿਆ ਇੱਥੇ, ਕੁਛ ਵੀ ਨਹੀਂ ਆ, ਰੱਬ ਦਾ ਹੀ ਫਜ਼ਲ ਆ। ਸੋ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੋ ਔਰ ਖੁਦਾ ਦੇ ਪਾਕ ਕਲਾਮ ਨੂੰ ਤੋੜ ਮਰੋੜ ਕੇ ਨਾ ਸੁਣਾਓ। ਜਿਵੇਂ ਖੁਦਾ ਦਾ ਪਾਕ ਕਲਾਮ ਕਹਿੰਦਾ ਉਸ ਤਰ੍ਹਾਂ ਹੀ ਸੁਣਾਓ, ਉਸ ਤਰ੍ਹਾਂ ਹੀ ਚੱਲੋ। ਸਾਨੂੰ ਕਿਸੇ ਤੋਂ ਕੋਈ ਅਲਰਜੀ ਨਹੀਂ ਆ, ਨਾ ਅਸੀਂ ਕਿਸੇ ਨੂੰ ਰੋਕਣਾ। ਮੈਂ ਤਾਂ ਮਸੀਹਾਂ ਨੂੰ ਜਾਗਰਤ ਕਰਨ ਡਿਆ ਕਿ ਮਨ ਪਰਿਵਰਤਨ ਵਾਲੇ ਤੇ ਮੰਮੀ ਪਾਪਾ ਵਾਲੇ ਜਿੰਨੇ ਵੀ ਆ ਨਾ, ਇਹਨਾਂ ਤੋਂ ਬਚ ਜਾਓ, ਕਿਉਂਕਿ ਮੰਨਦੇ ਹੀ ਨਹੀਂ ਆ ਸਾਡਾ ਜੀਵਨ ਜਿਹੜਾ ਪਵਿੱਤਰ ਬਾਈਬਲ ਚੋਂ ਪੈਦਾ ਹੋਏ ਅਸੀਂ, ਸਾਡਾ ਧਰਮ ਪਵਿੱਤਰ ਬਾਈਬਲ ਆ। ਅਸੀਂ ਸਾਡੇ ਤਾਂ ਅੱਜ ਭੇਤ ਖੁੱਲ੍ਹ ਗਿਆ, ਇਹ ਸਾਡੀ ਘਰ ਵਾਪਸੀ ਆ, ਦੁਨੀਆ ਦੀ ਪੈਦਾਇਸ਼ ਬਾਈਬਲ ਆ। ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਸਾਡਾ ਤਾਂ ਮਨ ਪਰਿਵਰਤਨ ਆ, ਨਾ ਕਹਿੰਦਾ ਅਸੀਂ ਪਰਿਵਰਤਨ ਕਰਵਾਇਆ, ਸਾਰਿਆਂ ਦਾ ਮਨ ਪਰਿਵਰਤਨ ਹੀ ਆ, ਸਾਡਾ ਤਾਂ ਮਨ ਹੀ ਕਹਿੰਦਾ, ਬਾਕੀ ਤਾਂ ਅਸੀਂ ਸਾਰਾ ਕੁਛ ਉਹੀ ਆ। ਤੇ ਵਾਕਈ ਇਹ ਕਰਦੇ ਵੀ ਉਸੇ ਤਰ੍ਹਾਂ ਹੀ ਆ, ਕੋਈ ਬਦਲਾਅ ਨਹੀਂ ਇਹਨਾਂ ਦੇ ਵਿੱਚ ਹੈਗਾ, ਜ਼ਰਾ ਵੀ ਬਦਲਾਅ ਨਹੀਂ ਆ।
ਮੈਂ ਬਹੁਤ ਸਾਰੇ ਇਹਨਾਂ ਦੇ ਵਿੱਚ ਜਾ ਕੇ ਵੀ ਦੇਖਿਆ, ਇਹਨਾਂ ਨੇ ਸਾਡੇ ਇਹ ਵੀ ਜਿਹੜੇ ਆਉਂਦੇ ਸੀ ਉਹ ਵੀ ਖਰਾਬ ਕਰ ਦਿੱਤੇ। ਸੋ ਪਾਕ ਕਲਾਮ ਦੇ ਅਨੁਸਾਰ ਪਰਮੇਸ਼ਰ ਦੇ ਵਚਨ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਆ ਮੇਰੇ ਵੀਰ ਅੰਕਰ ਨਰੂਲਾ ਜੀ, ਕ੍ਰਿਸਚਨ ਕ੍ਰਿਸਚਨ ਕ੍ਰਿਸਚਨ, ਬਾਈ ਤੇਰਾ ਜੇ ਕਿਸ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਾ ਤਾਂ ਸਿੱਧਾ ਨਾਂ ਲੈ, ਕਿਉਂਕਿ ਪਾਕ ਕਲਾਮ ਦੇ ਵਿੱਚ ਸਿੱਧਾ ਨਾਮ ਲਿਆ ਗਿਆ, ਤੁਸੀਂ ਵੀ ਸਿੱਧਾ ਨਾਮ ਲਵੋ। ਜਦ ਅਸੀਂ ਪਰਮੇਸ਼ਰ ਦਾ ਪਾਕ ਕਲਾਮ ਪਤਰਸ ਦਾ ਖਤ ਪੜ੍ਹਦੇ ਹਾਂ ਤੇ ਜਿਹਦੇ ਬਾਰੇ ਤੁਸੀਂ ਕਹਿ ਰਹੇ ਹੋ, ਉਹਨਾਂ ਨੇ ਬਿਲਕੁਲ ਸਪਸ਼ਟ ਉਸੇ ਤਰ੍ਹਾਂ ਕਿਹਾ। ਕੀ ਕਿਹਾ ਸੁਣੀਏ। ਪਹਿਲੇ ਅਸੀਂ ਸੁਣਨਾ ਵੀ ਵੀ ਇਹ ਖੁਦਾ ਦਾ ਪਾਕ ਕਲਾਮ ਕੀ ਕਹਿ ਰਿਹਾ। ਹਾਲੇਲੂਇਆ। ਦੂਸਰਾ ਪਤਰਸ ਦੂਸਰਾ ਅਧਿਆਇ, ਪਤਰਸ ਭਵਿੱਖਬਾਣੀ ਕਰਨ ਡਿਆ, ਪਰ ਉਹਨਾਂ ਲੋਕਾਂ ਵਿੱਚ ਝੂਠੇ ਨਬੀ ਵੀ ਉੱਠੇ, ਜਿਵੇਂ ਤੁਹਾਡੇ ਵਿੱਚ ਵੀ ਝੂਠੇ ਗੁਰੂ ਹੋਣਗੇ, ਜਿਹੜੇ ਨਾਸ਼ ਕਰਨ ਵਾਲੀ ਬਿਪਤਾ ਚੋਰੀ ਤੁਹਾਡੇ ਅੰਦਰ ਲਿਆਵਣਗੇ ਅਤੇ ਉਹ ਸੁਆਮੀ ਦਾ ਜਿਹਨੇ ਉਹਨਾਂ ਨੂੰ ਮੁੱਲ ਲਿਆ ਸੀ ਇਨਕਾਰ ਕਰਕੇ ਛੇਤੀ ਨਾਸ਼ ਹੋ ਜਾਣਗੇ। ਕਹਿੰਦੇ ਸਾਡਾ ਕੁਛ ਨਹੀਂ ਬਦਲਿਆ ਤਾਂ ਮੈਂ ਤਾਂ ਇਨਕਾਰ ਕਰ ਦਿੱਤਾ। ਨਹੀਂ, ਇਹ ਤਾਂ ਸਾਡੀ ਆਸਥਾ ਵਾ। ਬਈ ਤੋਬਾ ਕਰਨ ਲੱਗਿਆ ਪਤਾ ਕੀ ਕਹਿੰਦੇ ਆ, ਮੈਂ ਆਪਣਾ ਤੈਨੂੰ ਪਿਤਾ ਸਵੀਕਾਰ ਕਰਦਾ। ਸਮਝੋ ਵੀ ਇਹ ਕੋਈ ਗੱਲ ਛੋਟੀ ਜਿਹੀ ਥੋੜ੍ਹਾ ਹੁੰਦੀ ਹੈ। ਪਰ ਜਿਹੜੇ ਮਨ ਪਰਿਵਰਤਨ ਵਾਲੇ ਇਹਨਾਂ ਨੂੰ ਕੁਛ ਨਹੀਂ, ਇਹਨਾਂ ਨੂੰ ਤਾਂ ਮਿਲਣਾ ਚਾਹੀਦਾ ਵੀ ਕਿਤੇ ਚੱਲ ਜਾਓ, ਕੋਈ ਮਿਲ ਜਾਵੇ। ਯਿਸੂ ਮਸੀਹ ਦੇ ਲੋਕ ਜਿਹੜੇ ਉਹਨੂੰ ਕੁਰਬਾਨ ਹੋਣ ਵਾਲੇ ਆ ਯਿਸੂ ਤੇ। ਅਸੀਂ ਯਿਸੂ ਮਸੀਹ ਦੇ ਚੇਲੇ ਆ ਨਾ, ਉਹਦੇ ਦਾਸ ਦਾਸੀਆਂ ਵਾਂ, ਸਾਡੀ ਕੋਈ ਡਿਮਾਂਡ ਨਹੀਂ ਆ। ਕੁਛ ਵੀ ਨਾ ਯਿਸੂ ਦਾ ਤਾਂ ਵੀ ਯਿਸੂ ਦੇ ਆ। ਜਿੰਨੀਆਂ ਗਵਾਹੀਆਂ ਦਾ ਆਹ ਦਿੱਤਾ, ਆਹ ਦਿੱਤਾ, ਨਾ ਦਿੰਦਾ ਫਿਰ ਫਿਰ ਨਹੀਂ, ਫਿਰ ਨਹੀਂ। ਮੈਂ ਪਾਗਲ ਸੀ ਠੀਕ ਹੋ ਗਿਆ, ਜੇ ਨਾ ਠੀਕ ਹੁੰਦਾ ਫਿਰ ਨਹੀਂ। ਮੈਂ ਧੰਨਵਾਦ ਕਰਦਾ ਕਿ ਸਾਡੀ ਅੱਜ ਵੀ ਕੋਈ ਡਿਮਾਂਡ ਨਹੀਂ, ਪਹਿਲੇ ਵੀ ਕੋਈ ਡਿਮਾਂਡ ਨਹੀਂ, ਸਾਡੇ ਬੱਚਿਆਂ ਦੀ ਡਿਮਾਂਡ, ਸਾਡੀ ਅੰਸ਼ ਦੀ ਵੀ ਡਿਮਾਂਡ ਨਹੀਂ ਆ। ਅਸੀਂ ਕ੍ਰਿਸਚਨ ਹਾਂ, ਮਸੀਹ ਹਾਂ, ਸਾਡਾ ਧਰਮ ਮਸੀਹ, ਈਸਾਈ ਹਾਂ ਤੇ ਈਸਾਈ ਰਹਾਂਗੇ। ਇਹ ਗ੍ਰੰਥ ਈਸਾਈਆਂ ਦੇ ਨਾਂ ਤੇ ਆ। ਇਹ ਗੱਲ ਮੰਨਦੇ ਨਾ? ਹਿੰਦੁਸਤਾਨ ਦੇ ਵਿੱਚ ਇਹ ਕਿਹਨਾਂ ਦਾ ਗ੍ਰੰਥ ਵਾ? ਆਹ ਹਿੰਦੂਆਂ ਦਾ ਗ੍ਰੰਥ। ਆਹ ਗ੍ਰੰਥ ਕਿਹਨਾਂ ਦਾ? ਸਿੱਖਾਂ ਦਾ ਗ੍ਰੰਥ। ਆਹ ਕਿਹਨਾਂ ਦਾ ਗ੍ਰੰਥ? ਮੁਸਲਮਾਨਾਂ ਦਾ ਗ੍ਰੰਥ। ਆਹ ਕਿਹਨਾਂ ਦਾ ਗ੍ਰੰਥ? ਈਸਾਈਆਂ ਦਾ ਗ੍ਰੰਥ। ਗਰਵ ਆ ਸਾਨੂੰ। ਹਾਲੇਲੂਇਆ। ਧੰਨਵਾਦ ਪਰਮੇਸ਼ਵਰ ਦਾ ਜਿਸ ਪ੍ਰਭੂ ਨੇ ਸਾਨੂੰ ਆਪਣੇ ਬੇਟੇ ਬੇਟੀਆਂ ਬਣਾਇਆ ਔਰ ਸਾਡੇ ਇਸ ਗਧੇ ਤੇ ਸਵਾਰੀ ਕੀਤੀ। ਕੁਛ ਲੋਕ ਯਿਸੂ ਦਾ ਬੜਾ ਨਮੂਨਾ ਤਾਰਦੇ ਆ, ਟਹਿਣੀਆਂ ਵਿਛਾਉਂਦੇ ਆ, ਕੱਪੜੇ ਵਿਛਾਉਂਦੇ ਆ, ਅੱਗੇ ਗਧਾ ਵੀ ਲੈ ਲਿਆ ਕਰੋ। ਸ਼ੁਕਰ ਆ, ਧੰਨਵਾਦ ਪ੍ਰਭੂ ਦਾ ਕਿ ਸਾਨੂੰ ਗਧੇ ਨੂੰ ਜ਼ੁਬਾਨ ਲਾਈ ਤੇ ਬੇਜ਼ਬਾਨ ਖੋਤੇ ਦੀ ਜ਼ੁਬਾਨ ਲਗਾਤੀ ਪਰਮੇਸ਼ਵਰ ਨੇ। ਅਸੀਂ ਨਿਰਬੁੱਧ ਸੀ, ਸਾਡੇ ਉੱਤੇ ਭੇਤ ਖੋਲ੍ਹ ਦਿੱਤਾ ਪਰਮੇਸ਼ਵਰ ਨੇ। ਤੇ ਜਿਹੜਾ ਸੀ ਬਲਿਆਮ, ਉਹਦੀ ਬੁੱਧੀ ਬੰਦ ਕਰ ਦਿੱਤੀ।
ਗਧੇ ਨੂੰ ਫਰਿਸ਼ਤਾ ਦੇਖ ਰਿਹਾ, ਨਬੀ ਨੂੰ ਫਰਿਸ਼ਤਾ ਨਹੀਂ ਦੇਖ ਰਿਹਾ। ਅੱਜ ਵੀ ਇਸ ਆਤਮਾ ਵਿੱਚ ਸ਼ੁਰੂ ਕਰਦੇ ਆ, ਸਰੀਰ ਵਿੱਚ ਸਮਾਪਤ ਕਰਦੇ ਆ। ਸਰੀਰ ਵਿੱਚ ਸ਼ੁਰੂ ਕਰੋ, ਆਤਮਾ ਵਿੱਚ ਸਮਾਪਤ ਕਰੋ, ਪੌਲਸ ਕਹਿੰਦਾ। ਸੋ ਇੱਥੇ ਅੱਗੇ ਲਿਖਿਆ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਪੰਦਰਾਂ ਆਇਤ 'ਚ, ਉਹ ਸਿੱਧੇ ਰਾਹ ਨੂੰ ਛੱਡ ਕੇ ਕੁਰਾਹੇ ਪੈ ਗਿਆ ਤੇ ਬਿਓਰ ਦੇ ਪੁੱਤ ਬਲਿਆਮ ਦੇ ਮਾਰਗ ਹੋ ਤੁਰੇ ਤੇ ਕੁਧਰਮ ਦੀ ਮਜ਼ਦੂਰੀ ਨੂੰ ਪਿਆਰਾ ਜਾਤਾ। ਕੀ ਅਸੀਂ ਮਾਇਆ ਨੂੰ ਪਿਆਰ ਕਰ ਰਹੇ ਹਾਂ? ਸਟਾਲਾਂ ਲੱਗੀਆਂ ਹੋਈਆਂ, ਵੇਖ ਰਿਹਾ, ਪਤਾ ਨਹੀਂ ਕੀ ਕੁਛ ਵੇਖ ਰਿਹਾ। ਯਿਸੂ ਦੇ ਲਹੂ ਨੂੰ ਵੇਚੀ ਜਾਂਦੇ। ਭਾਈ ਇਹਨਾਂ ਤੋਂ ਬਚ ਜਾਓ ਮਸੀਹੋ, ਇਹਨਾਂ ਤੋਂ ਬਚ ਜਾਓ, ਇਹਨਾਂ ਦੇ ਵਿੱਚੋਂ ਨਿਕਲ ਆਓ, ਮੇਰੇ ਲੋਕਾਂ ਇਹਨਾਂ ਚੋਂ ਬਾਹਰ ਆ ਜਾਓ। ਅਸੀਂ ਇਹਨਾਂ ਨੂੰ ਰੋਕਣਾ ਰੋਕਣਾ ਕੁਛ ਨਹੀਂ ਹੈ, ਅਸੀਂ ਦੁਆ ਕਰਨੀ ਪ੍ਰਭੂ ਆਪਣੇ ਲੋਕਾਂ ਨੂੰ ਬਚਾ। ਇਹ ਆਦਮੀ ਕਹਿ ਰਿਹਾ ਹੈ ਸਾਡਾ ਵੀਰ, ਸਾਡਾ ਵੀਰ ਅਸੀਂ ਤਾਂ ਕਹਿ ਰਹੇ ਹਾਂ ਵੀ ਮਤਲਬ ਇਹਨੇ ਯਿਸੂ ਮਸੀਹ ਨੂੰ ਕਬੂਲ ਕੀਤਾ ਹੋਇਆ ਹੈ। ਤੋ ਇਹ ਵੀਰ ਜੀ ਕਹਿ ਰਹੇ ਆ ਕਿ ਕ੍ਰਿਸਚਨ, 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 ਬਾਈਬਲ ਸਿੱਧਾ ਨਾਂ ਲੈ ਰਹੀ ਆ, ਨਾਂ ਲਓ ਉਹਦਾ। ਮੈਂ ਇਹ ਨਾਂ ਲਊਂਗਾ ਵੀ ਅੰਕੁਰ ਨਰੂਲੇ ਨੇ ਇਹ ਗੱਲ ਕਹੀ ਆ ਕਿ ਕ੍ਰਿਸਚਨ ਜਿਹੜੇ ਆ ਉਹ ਕੁੱਤੇ ਹੁੰਦੇ ਆ, ਪਾੜਨ ਵਾਲੇ ਕੁੱਤੇ। ਬਾਈਬਲ 'ਚ ਇੱਦਾਂ ਲਿਖਿਆ ਹੋਇਆ। ਯਹੂਦੀਆਂ ਨੂੰ ਯ- ਖੁਦ ਪਤਰਸ ਨੇ ਨਹੀਂ ਕਿਹਾ, ਯਹੂਦੀਆਂ ਨੂੰ ਯਿਸੂ ਨੇ ਨਹੀਂ ਕਿਹਾ, ਯਿਸੂ ਮਸੀਹ ਨੇ ਬਲਿਆਮ ਨੂੰ ਕਿਹਾ ਤੂੰ ਨਬੀ ਆ, ਉਹਨੂੰ ਕਿਹਾ ਇਹ ਗੱਲ। ਇੱਥੇ ਲਿਖਿਆ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ, ਪਰ ਉਹਨਾਂ ਨੇ ਆਪਣੇ ਅਪਰਾਧ ਵਿੱਚ ਝਿੜਕ ਖਾਧੀ ਤੇ ਇੱਕ ਬੇਜ਼ਬਾਨ ਖੋਤੇ ਨੇ ਮਨੁੱਖ ਦੀ ਬੋਲੀ ਬੋਲ ਕੇ ਉਸ ਨਬੀ ਦੇ ਸ਼ਤਾਬ ਨੂੰ ਰੋਕ ਦਿੱਤਾ। ਉਹ ਸੁੱਕੇ ਖੂਹ ਹਨ, ਉਹ ਹਨੇਰੇ ਦੇ ਉੱਡਦੇ ਹੋਏ ਬੱਦਲ ਹਨ, ਜਿਨ੍ਹਾਂ ਲਈ ਹਨੇਰ ਘੁੱਪ ਰੱਖਿਆ ਹੋਇਆ, ਕਿਉਂ ਜੋ ਵੱਡੀਆਂ ਵੱਡੀਆਂ ਗੱਪਾਂ, ਫੋਕੀਆਂ ਗੱਪਾਂ ਮਾਰ ਕੇ ਉਹਨਾਂ ਨੂੰ ਜਿਹੜੇ ਭੁੱਲੇ ਹੋਏ ਹਨ ਤੇ ਹੁਣੇ ਬਚ ਕੇ ਨਿਕਲ ਗਏ ਹਨ, ਲੁੱਚਪੁਣਿਆਂ ਦੀ ਸਰੀਰ ਦੀਆਂ ਕਾਮਨਾ ਵੱਲ ਪੁਚਲਾ ਲੈਂਦੇ ਹਨ। ਉਹਨਾਂ ਉਹ ਉਹਨਾਂ ਨੂੰ ਨਾਲ ਆਜ਼ਾਦੀ ਦਾ ਵਾਅਦਾ ਤਾਂ ਕਰਦੇ ਹਨ, ਪਰ ਉਹ ਆਪ ਨਿਵਾਸ ਦੇ ਗੁਲਾਮ ਹਨ। ਕਿਉਂ ਜੋ ਜਿਹਦਾ ਕੋਈ ਹਠਾਰੂ ਹੋ ਜਾਵੇ ਹੋ ਗਿਆ ਹੋਵੇ, ਸੋ ਉਸ ਦਾ ਗੁਲਾਮ ਵੀ ਬਣਿਆ। ਜੇ ਉਹ ਪ੍ਰਭੂ ਅਤੇ ਮੁਕਤੀਦਾਤਾ ਯਿਸੂ ਮਸੀਹ ਦੇ ਗਿਆਨ ਦੇ ਦੁਆਰਾ ਸੰਸਾਰ ਦੇ ਗੰਦਮੰਦ ਤੋਂ ਬਚ ਕੇ ਬਚ ਕੇ ਉਸ ਮੁੜ ਕੇ ਉਸ ਵਿੱਚ ਫਸੇ ਅਤੇ ਹਠਾਰੂ ਹੋ ਜਾਵੇ, ਤਾਂ ਉਹਦਾ ਪਿਛਲਾ ਹਾਲ ਪਹਿਲੇ ਨਾਲੋਂ ਬੁਰਾ ਹੋਵੇਗਾ। ਕਿਉਂ ਜੋ ਉਹ ਕਿਉਂ ਜੋ ਧਰਮ ਦਾ ਮਾਰਗ ਨਾ ਹੀ ਜਾਣਨਾ ਇਸ ਨਾਲੋਂ ਚੰਗਾ ਸੀ ਬਈ ਉਹ ਉਹਨੂੰ ਜਾਣ ਕੇ ਉਸ ਪਵਿੱਤਰ ਆਗਿਆ ਤੋਂ ਜੋ ਉਸ ਨੂੰ ਦਿੱਤੀ ਗਈ ਸੀ ਫਿਰ ਜਾਣ।
ਇਹ ਸੱਚੀਆਂ ਕਹਾਵਤਾਂ ਉਹਨਾਂ ਉੱਤੇ ਠੀਕ ਬਹਿੰਦੀਆਂ ਹੈ ਬਈ ਕੁੱਤਾ ਆਪਣੇ ਆਪਣੇ ਉੱਪਰ ਛੱਲ ਵੱਲ ਮੁੜੇ ਅਤੇ ਨਿਰਾਲੀ ਹੋਈ ਸੂਰਨੀ ਫੇਰ ਚਿੱਕੜ ਵਿੱਚ ਮੁੜ ਜਾਵੇ। ਇਹ ਖੁਦਾ ਦਾ ਕਲਾਮ ਕਹਿੰਦਾ, ਜਿਹੜਾ ਹਠਾਰੂ ਹੋਵੇ ਉਹਨੂੰ ਕਹਿੰਦਾ ਕੁੱਤਾ। ਕ੍ਰਿਸਚਨ, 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 ਕ੍ਰਿਸਚਨ। ਮੇਰੇ ਵੀਰ, ਛੋਟੇ ਮੇਰੇ ਵੀਰ, ਅਗਰ ਤੁਸੀਂ ਗਲਤੀ ਕੀਤੀ, ਮੈਂ ਗਲਤੀ ਕੀਤੀ ਹੋਵੇ, ਅੱਛਾ ਅਸੀਂ ਤੁਸੀਂ ਮੇਰੇ ਤੁਹਾਡੇ ਮਜ਼ਹਬ ਨੂੰ, ਧਰਮ ਨੂੰ ਮੈਂ ਟੌਰਚਰ ਕਰਾਂ, ਉਹ ਧਰਮ ਵਾਲਾ, ਉਹ ਧਰਮ ਵਾਲਾ, ਤੇ ਤੁਹਾਡੇ ਧਰਮ ਵਾਲੇ ਕੀ ਕਹਿਣਗੇ? ਬਈ ਉਹ ਹੋਏਗਾ ਤੂੰ ਜਾਂ ਹੋਏਗਾ ਉਹ, ਸਾਡਾ ਨਾਂ ਲਿਆ ਨਾ ਖਬਰਦਾਰ। ਉਲਟ ਅੱਗੋਂ ਆ ਮੇਰਾ ਵੀਰ ਨਕੋਦਰ ਵਾਲਾ ਧਮਕੀਆਂ ਦੇ ਰਿਹਾ, ਉਹਦੇ ਇੰਨੇ ਫੋਲੋਅਰ, ਉਹਦੇ ਇੰਨੇ ਪਾਸਟਰ, ਇੰਨੇ ਆ। ਮੇਲ ਜਿੰਨਾ ਮਰਜ਼ੀ ਹੋਵੇ, ਬਰਾਤ ਜਿਹੜਾ ਮੇਲ ਜਿੰਨਾ ਮਰਜ਼ੀ ਹੋਵੇ, ਦੁਲਹਨ ਨੇ ਜਾਣਾ ਨਾਲ, ਮੇਲ ਨੇ ਨਹੀਂ ਜਾਣਾ। ਮੇਲ ਤੇ ਰਹਿ ਜਾਂਦਾ ਖਵਾਉਣ ਪਿਆਉਣ ਵਾਲਾ ਹੀ, ਦੁਲਹਨ ਨੇ ਜਾਣਾ। ਦੁਲਹਨ ਹੀ ਸਵਰਗ 'ਚ ਜਾਏਗੀ। ਮਸੀਹ ਦਾ ਅਸਲੀ ਸੰਦੇਸ਼ ਹੈ ਸਵਰਗ 'ਚ ਜਾਣਾ। ਸੋ ਪਰਮੇਸ਼ਰ ਦੇ ਪਾਕ ਕਲਾਮ ਦੇ ਅਨੁਸਾਰ ਜੇ ਤੁਹਾਡਾ ਕੋਈ ਆਪਣਾ ਕੋਈ ਮਤਭੇਦ ਹੈਗਾ ਤੇ ਕਰੋ, ਜੇ ਕਿਸੇ ਦਾ ਕੋਈ ਗੱਲਬਾਤ ਹੈ ਸਿੱਧੀ ਉਹਦੇ ਨਾਲ ਗੱਲ ਕਰੋ, ਧਰਮ ਦੀ ਆੜ ਨਹੀਂ ਲੈਣੀ ਹੈਗੀ। ਕ੍ਰਿਸਚਨ ਕ੍ਰਿਸਚਨ, ਅਸੀਂ ਇਹ ਵੀ ਨਹੀਂ ਤੁਹਾਨੂੰ ਕਹਿਣਾ ਅਸੀਂ ਤੁਹਾਨੂੰ ਐਂ ਚੈਲੰਜ ਕਰਦੇ ਹਾਂ, ਤੈਨੂੰ ਰੱਬ ਸਮਝੇ। ਬਾਈਬਲ ਦੇ ਵਿੱਚ ਇਸ ਤਰ੍ਹਾਂ ਲਿਖਿਆ, ਮੀਕਾਇਲ ਦੂਤ ਨੇ ਸ਼ੈਤਾਨ ਨੂੰ ਗਾਲੀ ਗਲੋਚ ਨਹੀਂ ਕੀਤਾ, ਉਹਨੇ ਕਿਹਾ ਤੈਨੂੰ ਰੱਬ ਸਮਝੇ। ਤੇ ਤੈਨੂੰ ਵੀ ਮੇਰੇ ਵੀਰ, ਛੋਟੇ ਵੀਰ, ਤੈਨੂੰ ਰੱਬ ਸਮਝੇ, ਕਿਉਂਕਿ ਅਸੀਂ ਜੋ ਬਾਈਬਲ ਬੋਲਦੀ ਉਹ ਬੋਲਣਾ, ਅਸੀਂ ਹੋਰ ਕੁਝ ਨਹੀਂ ਬੋਲਣਾ। ਮੰਮੀ ਪਾਪਾ ਵਾਲਿਆਂ ਕੋ ਬਚ ਜੋ, ਬਚ ਜੋ, ਬਚ ਜੋ, ਬਚ ਜੋ ਜੇ ਬਚ ਸਕਦੇ ਹੋ। ਬਾਈਬਲ ਦੀ ਤਾਲੀਮ ਨਹੀਂ ਹੈਗੀ ਏ। ਜਿਹੜੇ ਲੋਕ ਤੁਹਾਨੂੰ ਬੜੀਆਂ ਬੜੀਆਂ ਇਹੋ ਜਿਹੇ ਦਾਅਵੇ ਕਰਦੇ ਆ, ਸੱਚਾ ਮਸੀਹ ਉਹ ਵਾ ਜਿਹਨੂੰ ਪਰਮੇਸ਼ਰ ਉੱਤੇ ਕੋਈ ਸ਼ੱਕ ਨਹੀਂ ਆ, ਤੇ ਜਿਸ ਹਾਲਾਤ ਵਿੱਚ ਵੀ ਪਰਮੇਸ਼ਰ ਸਾਨੂੰ ਇਸਤੇਮਾਲ ਕਰ ਰਿਹਾ ਹੈ, ਸ਼ੁਕਰ ਕਰਕੇ ਰੱਬ ਦਾ ਧੰਨਵਾਦ ਕਰੀਏ। ਕਿਉਂਕਿ ਉਹਨੇ ਕਿਹਾ ਵੱਡੇ ਘਰ ਵਿੱਚ ਬਹੁਤ ਸਾਰੇ ਬਰਤਨ ਹੁੰਦੇ ਨੇ, ਕੋਈ ਆਦਰ ਦੇ ਲਈ, ਕੋਈ ਨਿਰਾਦਰੀ ਦੇ। ਬਰਤਨ ਤੇ ਘਰ 'ਚ ਹੀ ਹੁੰਦੇ ਆ ਨਾ, ਆਦਰ ਦੇ ਤਾਂ ਵੀ ਉਹਦੇ ਆ, ਨਿਰਾਦਰੀ ਦੇ ਤਾਂ ਵੀ ਉਹਦੇ ਆ। ਜੇ ਕੋਈ ਸਾਡੀ ਸ਼ੋਭਾ ਕਰਦਾ ਤਾਂ ਵੀ ਉਹਦੇ, ਨਹੀਂ ਕਰਦੇ ਤਾਂ ਤਾਂ ਵੀ ਅਸੀਂ ਉਹਦੇ ਹੀ ਆ, ਹੈ ਤੇ ਘਰ ਦੇ ਵਿੱਚ ਹੀ ਆ। ਸੋ ਫਿਰ ਕਹਿੰਦਾ ਵੀ ਸਰੀਰ ਦੇ ਜਿਹੜੇ ਪਾਰਟ ਹਨ, ਬਹੁਤ ਸਾਰੇ ਅੰਗ ਹਨ, ਪਰ ਸਾਰਾ ਮਿਲ ਕੇ ਇੱਕ ਸਰੀਰ ਹੋ ਜਾਂਦਾ। ਕੋਈ ਗੱਲ ਨਹੀਂ, ਪੈਰ ਆ ਤੇ ਕੋਈ ਪ੍ਰੋਬਲਮ ਨਹੀਂ ਆ, ਹੱਥ ਵਾ ਤਾਂ ਵੀ ਕੋਈ ਪ੍ਰੋਬਲਮ ਨਹੀਂ ਆ, ਜਿਸ ਤਰੀਕੇ ਨਾਲ ਵੀ ਸਾਡਾ ਯਿਸੂ ਸਾਨੂੰ ਇਸਤੇਮਾਲ ਕਰੇਗਾ, ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ। ਅਸੀਂ ਰੱਬ ਨੂੰ ਇਹ ਨਹੀਂ ਕਹਿੰਦੇ ਸਾਨੂੰ ਜਹਾਜ਼ ਚੜ੍ਹਾ ਦੇ, ਸਾਨੂੰ ਉਹ ਦੇ ਦੇ। ਬਾਈਬਲ ਕਹਿੰਦੀ, ਯਿਸੂ ਮਸੀਹ ਨੇ ਕਿਹਾ ਕਿ ਯਿਸੂ ਮਸੀਹ ਨੇ ਗੱਲ ਕਹੀ ਆ, ਪਰਾਈਆਂ ਕੌਮਾਂ ਵਾਂਗੂ ਬਕ ਬਕ ਨਾ ਕਰੋ, ਕਿਉਂਕਿ ਤੁਹਾਡਾ ਸਵਰਗੀ ਪਿਤਾ ਤੁਹਾਡੇ ਮੰਗਣ ਤੋਂ ਪਹਿਲੇ ਜਾਣਦਾ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਅਸੀਂ ਆਪਣੇ ਪ੍ਰਭੂ ਕੋਲੋਂ ਉਹ ਪ੍ਰਾਪਤ ਕਰ ਚੁੱਕੇ ਹਾਂ। ਆਮੀਨ।